ਹਾਂਜੀ, ਮੈਂ ਕੁਝ ਦਿਨ ਪਹਿਲਾਂ ਪੋਸਟਾਂ ਦੇ ਬਾਰੇ ਕੋਈ ਵੀਡੀਓ ਪਾਈ ਸੀਗੀ, ਜਿਹੜੀਆਂ ਹੁਣ ਪੋਸਟਾਂ ਨਿਕਲਦੀਆਂ ਪਈਆਂ 120 ਘੰਟੇ ਦੇ ਸਰਟੀਫਿਕੇਟ ਦੀਆਂ। ਪਹਿਲਾਂ ਤਾਂ ਤੁਸੀਂ ਆਹ ਸਾਰੀ ਵੀਡੀਓ ਦੇਖੋ ਜਿਹੜੀ ਮੈਂ ਹੁਣ ਚਲਾਉਣ ਜਾ ਰਿਹਾ ਹੈਗਾ।
ਸਰਕਾਰੀ ਨੌਕਰੀ ਦੀ ਤਿਆਰੀ ਕਰੋ ਤੇ ਅਫਸਰ ਲੱਗਣਾ ਚਾਹੁੰਦੇ ਹੋ ਤਾਂ ਇਹ 367 ਪੋਸਟਾਂ ਤੁਹਾਡਾ ਸੁਪਨਾ ਸੱਚ ਕਰ ਸਕਦੀਆਂ ਨੇ, ਉਹ ਵੀ ਪੰਜਾਬ ਦੇ ਵਿੱਚ ਹੀ। ਵੀਡੀਓ ਐਂਡ ਤੱਕ ਸੁਣ ਕੇ ਜਾਇਓ। ਦੋਸਤੋ, 367 ਪੋਸਟ ਆਊਟ ਹੋ ਚੁੱਕੀਆਂ ਨੇ, ਉਹ ਸਾਰੀਆਂ ਗਰੁੱਪ ਬੀ ਦੀਆਂ ਨੇ, ਯਾਨੀ ਕਿ ਅਫਸਰ ਲੈਵਲ ਦੀਆਂ ਪੋਸਟ ਨੇ। 22 ਜੁਲਾਈ ਤੋਂ ਲੈ ਕੇ 18 ਅਗਸਤ ਤੱਕ ਇਹਦੀ ਫਾਰਮ ਫਿਲਿੰਗ ਹੈ। ਨਾਲੇ ਕਮਾਲ ਦੀ ਗੱਲ ਦੱਸਾਂ, ਸਿਰਫ ਇੱਕ ਪੇਪਰ ਤੁਹਾਨੂੰ ਦੇਣਾ ਪਊਗਾ। ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀਆਂ ਪੋਸਟਾਂ ਆਈਆਂ ਨੇ, ਉਹ ਆਈਆਂ ਨੇ ਸੀਨੀਅਰ ਅਸਿਸਟੈਂਟ ਦੀਆਂ 245 ਪੋਸਟਾਂ। ਇਹਦੇ ਲਈ ਸਿਰਫ ਔਰ ਸਿਰਫ ਗ੍ਰੈਜੂਏਸ਼ਨ ਚਾਹੀਦੀ ਹੈ, ਚਾਹੇ ਈਅਰ ਬੈਕ ਹੀ ਕਿਉਂ ਨਾ ਲੱਗੀ ਹੋਵੇ। ਨਾਲ ਚਾਹੀਦਾ ਇੱਕ ਕੰਪਿਊਟਰ ਦਾ ਸਰਟੀਫਿਕੇਟ, ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਸੈਲਰੀ ਦੋਸਤੋ ਸ਼ੁਰੂਆਤੀ 35,400 ਹੈ, ਲੇਕਿਨ ਜਦੋਂ ਭੱਤੇ ਲੱਗੇ ਤਾਂ
ਆਈਬੀ ਇੰਟੈਲੀਜੈਂਸ ਬਿਊਰੋ ਦੀਆਂ ਪੋਸਟਾਂ ਨਿਕਲੀਆਂ 3717। ਪੂਰੀ ਵੀਡੀਓ ਵੇਖਿਓ ਤੇ ਕਿਉਂਕਿ ਬਾਅਦ ਚ ਤੁਸੀਂ ਕੁਐਸਚਨ ਕਰਦੇ ਰਹਿੰਦੇ ਆ, ਹਰ ਇੱਕ ਡਾਊਟ ਕਲੀਅਰ ਕਰ ਦੇਣਾ, ਕਿਉਂਕਿ ਤਨਖਾਹ ਇਹਦੇ ਵਿੱਚ ਆ 45,000 ਤੋਂ ਲੈ ਕੇ 1,42,000 ਤੱਕ। ਮਿਨਿਸਟਰੀ ਆਫ ਹੋਮ ਅਫੇਅਰ ਨੇ, ਯਾਨੀ ਕਿ ਐਮਐਚਏ ਨੇ ਇਹ ਪੋਸਟਾਂ ਕੱਢੀਆਂ ਏਸੀਆਈਓ ਦੀਆਂ, ਅਸਿਸਟੈਂਟ ਸੈਂਟਰਲ ਇੰਟੈਲੀਜੈਂਸ ਆਫੀਸਰ ਦੀਆਂ। ਗ੍ਰੇਡ 2 ਦੇ ਵਿੱਚ ਆ, ਗਵਰਨਮੈਂਟ ਜੋਬ ਆ। ਅਪਲਾਈ ਡੇਟ 19 ਜੁਲਾਈ ਤੋਂ ਲੈ ਕੇ 10 ਅਗਸਤ ਤੱਕ ਆ। ਫਾਰਮ ਭਰ ਸਕਦੇ ਹੋ, ਹਰੇਕ ਚੀਜ਼ ਦੱਸੂਗਾ। ਉਮਰ ਇਹਦੇ ਚ 18 ਤੋਂ 27 ਸਾਲ ਚਾਹੀਦੀ ਆ। BC ਨੂੰ 3 ਸਾਲ ਦੀ ਰਿਲੈਕਸੇਸ਼ਨ ਆ ਤੇ SC ST ਨੂੰ 5 ਸਾਲ ਦੀ ਰਿਲੈਕਸੇਸ਼ਨ ਆ। ਗ੍ਰੈਜੂਏਸ਼ਨ ਚਾਹੀਦੀ ਆ ਸਿਰਫ ਤੇ ਕੰਪਿਊਟਰ ਦੀ ਨੌਲੇਜ ਚਾਹੀਦੀ ਆ, ਬੇਸਿਕ ਨੌਲੇਜ ਹੋਣੀ ਚਾਹੀਦੀ ਆ। ਤਨਖਾਹ ਮੈਂ ਤੁਹਾਨੂੰ ਦੱਸਤੀ ਆ ਵੈਬ।
ਅਗਲੀ ਵੀਡੀਓ। ਯਾਰ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ, ਤੁਹਾਨੂੰ ਕਿਉਂ ਨਹੀਂ ਸਮਝ ਆਉਂਦਾ ਪਿਆਗਾ? ਜਿਹੜਾ ਵੀ ਕੋਈ ਬੰਦਾ 120 ਘੰਟੇ ਦਾ ਸਰਟੀਫਿਕੇਟ ਚਾਹੀਦਾ ਹੈ ਜੀ, ਸਾਨੂੰ ਆਹ ਚਾਹੀਦਾ ਹੈਗਾ ਜੀ। ਮੰਨਿਆ ਤੁਸੀਂ 120 ਘੰਟੇ ਦਾ ਸਰਟੀਫਿਕੇਟ ਲੈ ਕੇ ਪੋਸਟ ਫਿਲ ਕਰ ਦੋਗੇ, ਇਹੀ ਹੈ ਨਾ? ਤੁਸੀਂ ਜਿਹੜਾ ਸਰਟੀਫਿਕੇਟ ਲੈ ਰਹੇ ਹੋ, ਕਾਹਦੇ ਵਾਸਤੇ ਲੈ ਰਹੇ ਹੋ? 120 ਘੰਟੇ ਦਾ ਸਰਟੀਫਿਕੇਟ ਕਾਹਦੇ ਵਾਸਤੇ ਲੈ ਰਹੇ ਹੋ? ਪੋਸਟ ਫਿਲ ਕਰਨ ਵਾਸਤੇ ਲੈ ਰਹੇ ਹੋ ਨਾ। ਕੋਈ ਕਿੱਥੋਂ ਲੈ ਰਿਹਾ, ਕੋਈ ਲੁਧਿਆਣਿਓਂ ਲੈ ਰਿਹਾ, ਕੋਈ ਜਲੰਧਰੋਂ ਲੈ ਰਿਹਾ, ਕੋਈ ਕਿੱਥੋਂ ਲੈ ਰਿਹਾ, ਕੋਈ ਕਿੱਥੋਂ ਲੈ ਰਿਹਾ। ਕਿਸੇ ਨੂੰ ਕੁਛ ਨਹੀਂ ਪਤਾ ਵੀ ਉਹ ਸਰਟੀਫਿਕੇਟ ਕਿੱਥੋਂ ਆਇਆ, ਕਿੱਥੋਂ ਦਾ ਹੈ। ਸਭ ਤੋਂ ਤੁਸੀਂ ਕੀ ਸੋਚਦੇ ਹੈਗੇ ਆ ਵੀ ਸਾਨੂੰ ਉਹ ਬੰਦਾ 3000 ਚ ਦੇਈ ਜਾਂਦਾ, 4000 ਚ ਦੇਈ ਜਾਂਦਾ ਜਾਂ 5000 ਚ ਦੇਈ ਜਾਂਦਾ। ਮੇਰੇ ਕੋਲ ਵੀ ਆਉਂਦੇ ਆ ਵੀ ਹਾਂ, ਸਾਨੂੰ 120 ਘੰਟੇ ਸਰਟੀਫਿਕੇਟ ਬਣਾ ਦਿਓ। ਤੁਸੀਂ ਜਿੰਨੇ ਵੀ ਜਣੇ ਮੇਰੇ ਕੋਲ ਆਏ ਹੋਣਗੇ, ਮੈਂ ਉਹਨਾਂ ਨੂੰ ਇੱਕ ਹੀ ਗੱਲ ਸਮਝਾਈ ਹੋਊਗੀ ਕਿ ਬਾਈ ਜੀ, ਸਰਟੀਫਿਕੇਟ ਲੈ ਲਓ, ਦੇ ਦਿੰਨੇ, ਅੱਜ ਹੀ ਦੇ ਦਿੰਨੇ, ਕੋਈ ਚੱਕਰ ਨਹੀਂਗਾ। ਕਿੰਨੇ ਦਾ ਲਿਆ ਤੁਸੀਂ? 4000 ਦਾ ਸਰਟੀਫਿਕੇਟ ਲਿਆ ਨਾ। ਮੈਂ ਕਹਿੰਦਾ ਥੋੜ੍ਹੀ ਜਿਹੀ ਫੀਸ ਦੇ ਕੇ ਤੁਸੀਂ ਪੜ੍ਹ ਲਓ ਵੀਰੇ। ਆ ਮੇਰੀ ਜਿਹੜੀ ਤੁਸੀਂ ਵੀਡੀਓ ਦੇਖੀ ਹੈ ਪਿੱਛੇ, ਜਿਹੜੀ ਤੁਸੀਂ ਹੁਣ ਰਿਕਾਰਡਿੰਗ ਸੁਣੀ, ਉਹਦੇ ਵਿੱਚ ਕੀ ਲਿਖਿਆ ਉਹਨਾਂ ਨੇ, ਕੀ ਮੈਂਸ਼ਨ ਕੀਤਾ ਹੋਇਆ ਕਿ ਬੇਸਿਕ ਦੀ ਨੌਲੇਜ ਹੋਣੀ ਚਾਹੀਦੀ ਹੈ। ਤੁਸੀਂ 120 ਘੰਟੇ ਦੇ ਲੈ ਕੇ ਪੋਸਟ ਤਾਂ ਭਰ ਲਈ, ਅੱਜ 4000 ਦਾ ਸਰਟੀਫਿਕੇਟ ਲੈ ਲਿਆ, ਫਿਰ 5000 ਰੁਪਏ ਸਿੱਖਣ ਤੇ ਲਾਉਂਗੇ? ਅੱਜ 5000 ਰੁਪਏ ਦੇ ਕੇ ਸਿੱਖ ਲਓ ਹਾਂ, ਕਿੱਡੀ ਕੁ ਵੱਡੀ ਗੱਲ, ਕਿਉਂ ਨਹੀਂ ਸਿੱਖਦੇ ਤੁਸੀਂ? ਇਹ ਸਭ ਤੁਹਾਡੇ ਮਾਪਿਓ ਦੀ ਗਲਤੀ ਹੈ। ਘਰੋਂ ਤੁਸੀਂ ਪੈਸੇ ਲੈ ਕੇ ਆਉਂਦੇ ਆ, ਸਰਟੀਫਿਕੇਟ ਬਣਵਾ ਲੈਂਦੇ ਆ, ਪੋਸਟ ਫਿਲ ਹੋ ਜੇ। ਪੜ੍ਹੋ ਯਾਰ, ਕਿਉਂ ਨਹੀਂ ਪੜ੍ਹਦੇਗੇ? ਜਦੋਂ ਤੁਹਾਨੂੰ 4000 ਜਾਂ 5000 ਤੁਸੀਂ ਸਰਟੀਫਿਕੇਟ ਦਾ ਦੇਈ ਜਾਂਦੇ ਹੋ ਤੇ ਪੜ੍ਹ ਲਓ, ਬੇਸਿਕ ਸਿੱਖੋ। ਜਿਸ ਦਿਨ ਟੈਸਟ ਪਾ ਦੇਣਾ ਉਹਨੇ, ਟਾਈਪਿੰਗ ਦਾ ਟੈਸਟ ਪਾਉਣਾ, ਉਸ ਦਿਨ ਕੀ ਕਰੋਗੇ? ਉਸ ਦਿਨ ਇਕੱਲਾ 120 ਘੰਟੇ ਦਾ ਸਰਟੀਫਿਕੇਟ ਚੱਕੀ ਫਿਰਿਓ।
ਹਾਂਜੀ, ਸੁਣ ਲਈ ਸੀ ਸਾਰੀ ਵੀਡੀਓ ਤੁਸੀਂ। ਆਪਾਂ ਕਿਸੇ ਦੇ ਵੀ ਮਨ ਨੂੰ ਠੇਸ ਨਹੀਂ ਪਹੁੰਚਾਈਗੀ। ਗੱਲ ਮੁੱਕਦੀ ਪੁਆਇੰਟ ਟੂ ਪੁਆਇੰਟ ਕਰਨ ਲੱਗਿਆ ਬਾਈ ਜੀ। ਜਿੱਥੋਂ ਤੁਸੀਂ 120 ਘੰਟੇ ਦਾ ਸਰਟੀਫਿਕੇਟ ਲੈ ਰਹੇ ਹੋ ਨਾ, ਉਸ ਬੰਦੇ ਕੋਲ ਪੜ੍ਹੋ ਵੀ, ਚਾਹੇ ਉਹ ਮੋਗੇ ਦਾ, ਚਾਹੇ ਉਹ ਫਿਰੋਜ਼ਪੁਰ ਦਾ, ਚਾਹੇ ਉਹ ਲੁਧਿਆਣੇ ਦਾ, ਚਾਹੇ ਉਹ ਫਰੀਦਕੋਟ ਦਾ, ਚਾਹੇ ਉਹ ਮਖੂ ਦਾ, ਚਾਹੇ ਉਹ ਜੀਰੇ ਦਾ, ਉੱਥੇ ਜਾ ਕੇ ਪੜ੍ਹੋ। ਜਿੰਨੇ 'ਚ ਤੁਸੀਂ ਸਰਟੀਫਿਕੇਟ ਲੈ ਰਹੇ ਹੋ, 5000 'ਚ ਲੈ ਰਹੇ ਹੋ, 7000 'ਚ ਲੈ ਰਹੇ ਹੋ, 10,000 'ਚ, ਇਹ ਉਹਦੀ ਐਜੂਕੇਸ਼ਨ ਆ, ਉਹਦੀ ਕੁਆਲਿਟੀ ਆ, ਉਹਨੂੰ ਕਿੰਨਾ ਟਾਈਮ ਹੋ ਗਿਆ ਇਸ ਫੀਲਡ ਦੇ ਵਿੱਚ ਕੰਮ ਕਰਦੇ ਨੂੰ, ਕਿੰਨਾ ਟਾਈਮ ਹੋ ਗਿਆ ਉਹਨੂੰ ਆਨਲਾਈਨ ਸਰਵਿਸ ਦਿੰਦੇ ਨੂੰ, ਇਹ ਉਹਦੇ ਪੈਸੇ ਆ, ਭਾਵੇਂ 5 ਲਵੇ, ਭਾਵੇਂ 7 ਲਵੇ, ਭਾਵੇਂ 10 ਲਵੇ। ਮੈਂ ਤੁਹਾਨੂੰ ਇਹ ਕਹਿ ਰਿਹਾ ਵੀਰ ਜੀ, ਤੁਸੀਂ ਉੱਥੋਂ ਸਕਿੱਲਸ ਲਓ, ਵਿਦ ਸਰਟੀਫਿਕੇਟ ਲਓ। ਮੈਂ ਤਾਂ ਇਹ ਤੁਹਾਨੂੰ ਰੈਕਮੈਂਡ ਕੀਤਾ ਸੀਗਾ ਵੀ ਕਿਤੇ ਵੀ ਜਾਂਦੇ ਹੋ, ਸਰਟੀਫਿਕੇਟ ਲੈਣਾ ਲਓ, ਨਾਲ ਦੀ ਨਾਲ ਲੈ ਲਓ ਸਰਟੀਫਿਕੇਟ, ਕੋਈ ਗੱਲ ਨਹੀਂ, ਪੋਸਟ ਫਿਲ ਕਰ ਦਿਓ, ਪਰ ਐਜੂਕੇਸ਼ਨ ਲਓ। ਜੇ ਕੱਲ੍ਹ ਸਰਕਾਰੀ ਨੌਕਰੀ ਨਾ ਮਿਲੀ ਤਾਂ ਤੁਸੀਂ ਆਪਦੀ ਸਕਿੱਲ ਤੇ ਖੜੇ ਤਾਂ ਹੋਵੋਗੇ, ਪ੍ਰਾਈਵੇਟ ਤੇ ਜੌਬ ਕਰ ਲਓਗੇ। ਇਹੀ ਸਮਝਾਇਆ ਮੈਂ, ਇਹੀ ਵੀਡੀਓ 'ਚ ਕਿਹਾ ਸੀਗਾ, ਹੋਰ ਤਾਂ ਨਹੀਂ ਕੁਝ ਕਿਹਾਗਾ। ਸੋ ਧੰਨਵਾਦ।